ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਫੇਰ ਆਪਾਂ ਸਿੰਗਲ ਸੂਟਾਂ ਦੇ ਉੱਪਰ ਆਫਰ ਲਗਾਉਣ ਲੱਗੇ ਹਾਂ ਜੀ। ਦੇਖੋ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਸੂਟ ਚੈੱਕ ਕਰ ਰਹੇ ਹੋ, ਇਹ ਸੂਟ ਹੈਗਾ ਜੀ ਤਮੰਨਾ ਬ੍ਰਾਂਡ ਦਾ। ਤਮੰਨਾ ਬ੍ਰਾਂਡ ਦਾ ਸੂਟ ਹੈ, ਸ਼ਿਮਰ ਦਾ ਜੀ। 5 ਮੀਟਰ ਕੱਟ ਰਹੂਗੀ ਤੇ ਪ੍ਰਾਈਜ਼ ਰਹੂਗਾ, ਆਫਰ ਪ੍ਰਾਈਜ਼ ਰਹੂਗਾ ਜੀ ਸਿਰਫ ਔਰ ਸਿਰਫ 525 ਰੁਪਏ। Single ਪੀਸ ਹੈ ਜੀ। ਜਿਹਨੇ ਜਿਹਨੇ ਬੁਕਿੰਗ ਕਰਨੀ ਹੋਵੇ, ਜਲਦੀ ਜਲਦੀ ਕਰਵਾ ਸਕਦਾ। ਨੈਕਸਟ ਹੈਗਾ ਜੀ ਚਮੇਲੀ ਮਸ਼ਲੀਨ ਦਾ ਇਹ ਸੂਟ ਰਹੂਗਾ ਜੀ ਆਲ ਓਵਰ, ਤੇ ਇਹਦੇ ਨਾਲ ਬਹੁਤ ਸੋਹਣਾ ਮਸ਼ਲੀਨ ਦਾ ਦੇਖੋ ਦੁਪੱਟਾ ਇਸ ਤਰ੍ਹਾਂ ਤਿਆਰ ਕੀਤਾ ਹੋਇਆ। ਇਹਦਾ ਰੇਟ ਰਹੂਗਾ ਸਿਰਫ ਔਰ ਸਿਰਫ 600। ਦੋ ਪੀਸ ਰਹਿੰਦੇ ਆ ਜੀ ਆਪਣੇ ਕੋਲੇ, ਜਲਦੀ ਜਲਦੀ ਬੁਕਿੰਗ ਕਰਵਾ ਲਓ। ਜਿਹਦੀ ਬੁਕਿੰਗ ਪਹਿਲਾਂ ਹੋ ਗਈ ਜੀ, ਉਹਨੂੰ ਉਹ ਵਾਲਾ ਸੂਟ ਮਿਲ ਜੇਗਾ। ਤੇ ਨੈਕਸਟ ਹੈਗਾ ਜੀ ਇਹ ਵਾਲਾ, ਇਹ ਵੀ ਹੈਗਾ ਜੀ ਚਮੇਲੀ ਮਸ਼ਲੀਨ ਦਾ ਆਲ ਓਵਰ ਸੂਟ, ਤੇ ਆਹ ਵਾਲਾ ਇਹਦੇ ਨਾਲ ਕੀਤਾ ਹੋਇਆ ਜੀ ਤਿਆਰ ਦੁਪੱਟਾ। ਇਹਦਾ ਪ੍ਰਾਈਸ ਵੀ ਹੈਗਾ 600 ਤੇ ਸ਼ਿਪਿੰਗ ਜੀ ਹੋਊਗੀ 60 ਰੁਪਏ ਐਕਸਟਰਾ। ਨੈਕਸਟ ਹੈਗਾ ਜੀ boutique ਵਰਕ ਦਾ ਸੂਟ ਵਾਈਟ ਦੇ ਉੱਪਰ, 600 ਇਹਦਾ ਪ੍ਰਾਈਸ ਰਹੂਗਾ। ਇਹ ਹੋਏਗਾ ਜੀ ਘੇਰੇ ਦੇ ਉੱਪਰ ਵਰਕ ਤੇ ਨਾਲ ਹੀ ਹੋਏਗਾ ਜੀ ਬਾਟਮ ਦੇ ਉੱਪਰ ਵਰਕ। ਗਰਮੀਆਂ ਦੇ ਲਈ ਬਹੁਤ ਸੋਹਣਾ ਸੋਬਰ ਜਿਹਾ ਸੂਟ ਹੈ ਜੀ ਇਹ। ਤੇ ਨੈਕਸਟ ਆ ਗਿਆ ਜੀ ਪਾਰਟੀ ਵੇਅਰ ਸੂਟ। ਇਹ ਲਾਈਨਿੰਗ ਨਾਲ ਬਣੂਗਾ ਜੀ, ਸੋਨਾ ਚਾਂਦੀ ਸੂਟ ਹੈ ਇਹ। ਦੇਖੋ ਜੀ, ਮਸ਼ਲੀਨ ਦਾ ਸੂਟ ਰਹੂਗਾ ਇਹ ਵਾਲਾ। ਉਹ ਸ਼ਰਟ ਸੀ, ਇਹ ਹੈਗੀ ਹੈ ਬਾਟਮ। ਸ਼ਰਟ ਤੇ ਤੁਸੀਂ ਫਰੰਟ ਤੇ ਚੈੱਕ ਕਰ ਸਕਦੇ ਹੋ ਵਰਕ, ਦੇਖੋ ਜੀ। ਤੇ ਆ ਹੈਗਾ ਜੀ ਇਹਦੇ ਸੋਨੇ ਚਾਂਦੀ ਦਾ ਦੁਪੱਟਾ। ਰੇਟ ਇਹਦਾ ਹੈਗਾ ਸਿਰਫ ਔਰ ਸਿਰਫ 650 ਰੁਪਏ। ਲਾਈਨਿੰਗ ਲੱਗੂਗੀ ਜੀ, ਵਿਦਆਊਟ ਲਾਈਨਿੰਗ ਨਹੀਂ ਬਣੂਗਾ। ਸ਼ਰਟ ਤੇ ਨੀਡ ਹੋਊਗੀ, ਬਾਟਮ ਤੇ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਨਾ ਲਗਾਓ। Single ਪੀਸ ਹੈ ਜੀ। ਤੇ ਆ ਪਿਓਰ ਕੈਮਰਿਕ ਦਾ, ਪਿਓਰ ਵਾਲੀ ਕੈਮਰਿਕ, ਵੱਡਾ ਪਨਾ, 350 ਦਾ ਸੂਟ, because single piece ਰਹਿ ਗਿਆ ਜੀ ਇਹ। ਸਾਰੇ ਸਿੰਗਲ ਸਿੰਗਲ ਪੀਸ ਹੀ ਨੇ ਜੀ, ਜਲਦੀ ਜਲਦੀ ਬੁਕਿੰਗ ਕਰਵਾ ਲਿਓ ਸਕਰੀਨਸ਼ਾਟ ਲੈ ਕੇ। ਤੇ ਨੈਕਸਟ ਇਹ ਵੀ ਹੈਗਾ ਜੀ boutique ਸੂਟ ਕੈਮਰਿਕ ਦੇ ਉੱਪਰ ਵੱਡੇ ਪੰਨੇ ਵਾਲੀ, ਕੱਟ ਵਰਕ ਦੇ ਨਾਲ। ਦੇਖੋ, ਇਸ ਤਰ੍ਹਾਂ ਐਮਬੋਇਡਰੀ ਹੈ ਜੀ। ਤੇ ਇਹ ਵਾਲਾ ਦੇਖੋ ਵਰਕ ਆਊਗਾ ਜੀ ਬਾਟਮ ਤੇ, ਤੇ ਮਸ਼ਲੀਨ ਦਾ ਇਹਦੇ ਨਾਲ ਦੁਪੱਟਾ। ਇਹਦਾ ਪ੍ਰਾਈਸ ਹੈਗਾ ਸਿਰਫ ਔਰ ਸਿਰਫ 600 ਰੁਪਏ। ਇਹ ਵੀ ਸਿੰਗਲ ਪੀਸ ਹੀ ਹੈ ਜੀ ਆਪਣੇ ਕੋਲੇ। ਤੇ ਲਾਸਟ ਰਹਿ ਗਿਆ ਜੀ ਆਹ ਵਾਲਾ, ਜਾਰਜਟ ਦੇ ਉੱਪਰ ਦੇਖੋ ਚਿਕਨਕਾਰੀ ਦਾ ਵਰਕ ਹੈ। ਇਹ ਹੈਗੀ ਜੀ ਸ਼ਰਟ ਤੇ ਸਾਟਨ ਦੀ ਇਹਦੇ ਨਾਲ ਬਾਟਮ ਹੈ ਜੀ। ਤੇ ਆ ਹੈਗਾ ਜੀ ਦੁਪੱਟਾ। ਇਹਦਾ ਪ੍ਰਾਈਸ ਹੈਗਾ ਸਿਰਫ ਔਰ ਸਿਰਫ 450। Single ਪੀਸ ਹੈ ਜੀ, ਜਲਦੀ ਜਲਦੀ ਹੁਣ ਬੁਕਿੰਗ ਕਰਵਾਓ ਜਿਨ੍ਹਾਂ ਭੈਣਾਂ ਨੇ ਆਫਰ ਦਾ ਲਾਭ ਉਠਾਉਣਾ। ਧੰਨਵਾਦ ਜੀ।